Khemkaran ਦੇ ਪਿੰਡ ਚੂੰਗ ਨ- ਮੋੜ ਨਜ਼ਦੀਕ ਹੋਇਆ ਭਿਆਨਕ ਐਕਸੀਡੈਂਟ, ਮੋਟਰਸਾਈਕਲ ਨੂੰ ਮਾਰੀ ਟੱਕਰ, ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਹੋਈ ਮੌਕੇ ਤੇ ਮੌਤ, ਕਾਰ ਚਾਲਕ ਕਾਰ ਛੱਡ ਕੇ ਹੋਇਆ ਫਰਾਰ। ਦੋਨੋਂ ਮ੍ਰਿਤਕ ਨੌਜਵਾਨ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਰਾਜੋਕੇ ਦੇ ਦੱਸੇ ਜਾ ਰਹੇ ਹਨ। ਹਲਕਾ ਖੇਮਕਰਨ ਦੇ ਚੂੰਗ ਮੋੜ ਨਜ਼ਦੀਕ ਅੱਜ ਤੜਕਸਾਰ ਕਾਰ ਚਾਲਕ ਵੱਲੋਂ ਮੋਟਰਸਾਈਕਲ ਨੂੰ ਮਾਰੀ ਟੱਕਰ ਵਿੱਚ ਦੋ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਉਧਰ ਮ੍ਰਿਤਕਾਂ ਦੀ ਪਹਿਚਾਣ ਮਹਾਂਵੀਰ ਸਿੰਘ ਪੁੱਤਰ ਬਲਵਿੰਦਰ ਸਿੰਘ ਅਤੇ ਗੁਰਵਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਰਾਜੋਕੇ ਵਜੋਂ ਹੋਈ ਹੈ। ਇਸ ਮੌਕੇ ਤੇ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਪਲਵਿੰਦਰ ਸਿੰਘ ਕੰਡਾ, ਭਿੱਖੀਵਿੰਡ।
ਕੀ ਨਾਮ ਹੈ ਵੀਰ ਜੀ?
ਬਲਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਰਾਜੋਕੇ ਜੀ।
ਆ ਜਿਹੜਾ ਐਕਸੀਡੈਂਟ ਹੋਇਆ, ਜਿਹੜੇ ਦੋ ਨੌਜਵਾਨਾਂ ਦੀ ਡੈਥ ਹੋਈ ਆ, ਕੀ ਲੱਗਦੇ ਤੁਹਾਡੇ?
ਇੱਕ ਮੇਰਾ ਭਤੀਜਾ ਜੀ।
ਕੀ ਨਾਮ ਸੀਗਾ?
ਗੁਰਵਿੰਦਰ ਸਿੰਘ।
ਤੇ ਕਿੱਦਾਂ ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਪਿੰਡ ਰਾਜੋਕੇ ਦੇ ਬਾਰੇ ਕੰਡਾ ਕਰਾਉਣ ਆਏ ਗੱਡੀ ਦਾ, ਮੰਡੀ ਦੇ ਵਿੱਚ ਪੱਲੇਦਾਰ ਸੀਗੇ ਤੇ ਉਹ ਗੱਡੀ ਵਾਲੇ ਨੇ
ਜੀ। ਅੱਛਾ, ਪਿੱਛੋਂ?
ਦੇਖ ਪਿੱਛੋਂ ਸਾਈਡ ਮਾਰਦੀ ਹੈ। ਇਹ ਪਿੰਡ ਇਧਰੋਂ ਜਾ ਰਹੇ ਸੀਗੇ ਤੇ ਉਧਰੋਂ ਗੱਡੀ ਆ ਰਹੀ ਸੀ।
ਅੱਛਾ, ਇਧਰੋਂ ਪਿੰਡ ਨੂੰ ਜਾ ਰਹੇ ਸੀ?
ਪਿੱਛੇ ਨੂੰ ਜਾ ਰਹੇ ਸੀ।
ਅੱਛਾ, ਤੇ ਐਕਸੀਡੈਂਟ ਬਹੁਤ ਭਿਆਨਕ ਹੈ, ਮੋਟਰਸਾਈਕਲ ਜਿਹੜਾ ਗੱਡੀ ਦੇ ਥੱਲੇ ਹੀ ਆ ਅਜੇ ਵੀ।
ਹਾਂਜੀ ਹਾਂਜੀ।
ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਆ, ਕੀ ਮੰਗ ਕੀ ਕਰਦੇ ਜੀ?
ਬਸ ਮੰਗ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇਹਨਾਂ ਦੇ ਵਿੱਚ ਮੁੰਡਾ ਕੋਈ ਕੁਆਰਾ ਵੀ ਸੀਗਾ?
ਹਾਂਜੀ।
ਵਿਆਹ ਕਿਹੜਾ ਸੀਗਾ?
ਵਿਆਹ ਕੀ ਨਾਮ, ਮਹਾਂਵੀਰ ਸਿੰਘ।
ਅੱਛਾ, ਮਹਾਂਵੀਰ ਸਿੰਘ ਵਿਆਹ।
ਵਿਆਹ ਜੀ।
ਕੀ ਨਾਮ ਹੈ ਅੰਕਲ ਜੀ?
ਇਹ ਛਿੰਦਾ ਸਿੰਘ ਜੀ।
ਪਿੰਡ ਕਿਹੜਾ ਹੈ?
ਰਾਜੋਕੇ ਜੀ।
ਆਹ ਜਿਹੜੇ ਦੋ ਨੌਜਵਾਨ ਜਿਨ੍ਹਾਂ ਦੀ ਐਕਸੀਡੈਂਟ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਇਹ ਤੇ ਚਲੋ ਇੱਕ ਤਾਂ ਮੇਰਾ ਜਿਹੜਾ ਮਹਾਂਵੀਰ, ਉਹ ਵੀ ਮੇਰਾ ਭਤੀਜਾ ਤੇ ਦੂਜਾ ਵੀ ਉਹ ਵੀ ਚਲੋ ਭਤੀਜਾ ਹੀ ਆ, ਸਾਡੇ ਲੱਗ ਮਾਰ ਗਵਾਂਢੀ ਆ।
ਤੇ ਕੀ ਗੱਲ ਹੋਈ, ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ?
ਇਹ ਰਾਜੋ ਕਿਉਂ ਤੋਂ ਆਏ ਤੇ ਗੱਡੀ ਦਾ ਕੰਡਾ ਕਰਾਉਣ ਆਏ ਤੇ ਕਿਤੇ ਗੱਡੀ ਵਾਲੇ ਨੇ ਕਿਤੇ ਮਗਰੋਂ ਸਾਈਡ ਠੋਕਤੀ ਕਿਤੇ।
ਤੇ ਹੁਣ ਦੋਵਾਂ ਦੀ ਡੈਥ ਹੋ ਗਈ ਹੈ?
ਹਾਂਜੀ, ਦੋਵਾਂ ਦੀ ਡੈਥ ਹੋ ਗਈ।
ਤੇ ਗੱਡੀ ਵਾਲਾ ਜਿਹਨੇ ਗੱਡੀ ਮਾਰੀ ਉਹ ਕਿੱਥੇ ਹੈ?
ਉਹਦਾ ਤੇ ਪਤਾ ਨਹੀਂ, ਉਹ ਗੱਡੀ ਸੁੱਟ ਕੇ ਤੇ ਆਪਾਂ ਭੱਜ ਗਏ ਆ।
ਪੁਲਿਸ ਆਈ ਆ, ਐਸਐਸਐਫ ਦੀ ਟੀਮ ਆਈ ਆ ਮੌਕੇ ਤੇ, ਕੀ ਮੰਗ ਕੀ ਕਰਦੇ ਜੀ?
ਮੰਗ ਇਹੋ ਹੀ ਆ ਸਾਡੀ ਵੀ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਜਿਹੜਾ ਗਾਂਹ ਵਾਸਤੇ ਕਿਹੋ ਜਿਹਾ ਕੰਮ ਨਾ ਕਰੇ ਕੋਈ।
ਜਿਹੜਾ ਅੱਜ ਐਕਸੀਡੈਂਟ ਹੋਇਆ ਇਹ ਕਿਸ ਤਰ੍ਹਾਂ ਹੋਇਆ ਤੇ ਕਿੱਥੇ ਕਿਹੜੀ ਜਗ੍ਹਾ ਤੇ ਹੋਇਆ?
ਇਹ ਨਾ ਖੇਮਕਰਨ ਰੋਡ ਤੇ ਅੱਜ ਸਵੇਰੇ ਕਰੀਬ ਪੰਜ ਵਜੇ ਇਤਲਾਹ ਮਿਲੀ ਵੀ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਸਵਿਫਟ ਕਾਰ ਹੈ ਜੀ। ਸਵਿਫਟ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਤੇ ਥੋੜੀ ਦੂਰ ਤੱਕ ਘੜੀਸਦੀ ਹੋਈ ਲੈ ਗਈ ਹੈ ਜੀ। ਇਹ 'ਚ ਜਿਹੜੇ ਮਰਨ ਦੋ ਦੀ ਮੌਤ ਹੋਈ ਹੈ ਜੀ। ਇੱਕ ਦੀ ਉਮਰ ਹੈਗੀ ਆ ਪ- ਅਹ ਅਠੱਤੀ ਸਾਲ ਤੇ ਇੱਕ ਇੱਕੀ ਸਾਲ ਦਾ ਜੀ। ਇਹ ਦੋਵੇਂ ਬੱਚੇ ਰਾਜੋਕੇ ਦੇ ਜੀ ਤੇ ਮੰਡੀ 'ਚ ਲੇਬਰ ਦਾ ਕੰਮ ਕਰਦੇ ਸੀ। ਤਾਂ ਇਹ ਘਰ ਜਾ ਰਹੇ ਸੀ ਵਾਪਸ ਕੰਡਾ ਕਰਾ।
ਕਿੱਥੇ ਜਾ ਰਹੇ ਸੀਗੇ? ਇਹ ਵਾਪਸ ਜਾ ਰਹੇ ਸੀ ਤੇ ਗੱਡੀ ਨੇ ਪਿੱਛੋਂ ਟੱਕਰ ਮਾਰੀ ਆ।
ਹਾਂਜੀ, ਪਿੱਛੋਂ ਟੱਕਰ ਮਾਰੀ ਹੈ ਜੀ।
ਤੇ ਹੁਣ ਗੱਡੀ ਵਾਲੇ ਕਿੱਥੇ ਨੇ?
ਗੱਡੀ ਵਾਲਾ ਮੌਕੇ ਤੋਂ ਭੱਜ ਗਿਆ ਜੀ।
ਤੇ ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ।
ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ ਜੀ।
ਤੇ ਹੁਣ ਕੀ ਕਾਰਵਾਈ ਜਿਹੜੀ ਅਗਲੀ ਕਰ ਰਹੇ?
ਇਹ ਐਫ ਆਈ ਆਰ ਦਰਜ ਕਰਕੇ ਇਹਨਾਂ ਦੀ ਲਾਸ਼ਾਂ ਦਾ ਪੋਸਟਮਾਰਟਮ ਕਰਾ ਕੇ ਜੀ ਤੇ ਉਹ ਗੱਡੀ ਤਸਦੀਕ ਕਰਦੇ ਆ ਕੌਣ ਹੈਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।